ਸ਼ਰਮ ਸਰਕਾਰੀ ਸੀਨੀਅਰ ਸੈਂਡੀ ਸਕੂਲ ਗਾਂਧੀ ਕੈਂਪ ਅੱਜ ਸਾਡੇ ਕੋਲ ਯੁਵਕ ਸੇਵਾਵਾਂ ਵਿਭਾਗ ਤੋਂ ਅਸਿਸਟੈਂਟ ਡਾਇਰੈਕਟਰ ਸ਼੍ਰੀ ਰਵੀਦਾਰਾ ਜੀ ਆਏ ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਡੇ ਬੱਚਿਆਂ ਨੂੰ ਮੋਟੀਵੇਟ ਕੀਤਾ ਔਰ ਬਹੁਤ ਹੀ ਮਤਲਬ ਅੱਛੇ ਵਿਚਾਰ ਉਹਨਾਂ ਨੇ ਆਪਣੇ ਬੱਚਿਆਂ ਦੇ ਨਾਲ ਸਾਂਝੇ ਕੀਤੇ ਹੈ ਇਤਿਹਾਸ ਕਰਦੀਆਂ ਕਿ ਸਾਡੇ ਬੱਚੇ ਜਿਹੜੇ ਆ ਉਹਨਾਂ ਦੀਆਂ ਗੱਲਾਂ ਤੁਸੀਂ ਇਹ ਲੈਣਗੇ ਔਰ ਸਮਾਜ ਨੂੰ ਅਸੀਂ ਇੱਕ ਜਿਹੜਾ ਚੰਪ ਵਿਖ ਦੇ ਸਕਾਂਗੇ ਥੈਂਕ ਯੂ ਸੋ ਮਚ ਅਸੀ ਗੱਲ ਜੀ ਮੇਰਾ ਨਾਮ ਰਵੀਦਾਰਾ ਸਹਾਇਕ ਡਾਇਰੈਕਟਰ ਯੁਵਕ ਸਭਾਵਾਂ ਪੰਜਾਬ ਜ਼ਿਲ੍ਹਾ ਜਲੰਧਰ ਅੱਜ ਸਪੋਰਟਸ ਐਂਡ ਯੂਥ ਕਲੱਬ ਆਰਾਮਨਗਰ ਦੇ ਸਹਿਯੋਗ ਦੇ ਨਾਲ ਗਾਂਧੀ ਕੈਂਪ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਨਸ਼ਾ ਵਿਰੋਧੀ ਜਾਗਰੂਕਤਾ ਅਭਿਆਨ ਜਿਹੜਾ ਚਲਾਇਆ ਗਿਆ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਸੀਂ ਪਿੰਡ-ਪਿੰਡ ਕਲੱਬਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਇਹ ਜਿਹੜੀ ਲਹਿਰ ਆ ਇਹਨੂੰ ਚਲਾ ਰਹੇ ਆ ਮੈਨੂੰ ਇਦਾਂ ਲੱਗਦਾ ਕਿ ਜਰਮਨੀ ਦਾ ਹੰਕਾਰ ਇੰਗਲੈਂਡ ਦਾ ਰੋਬ ਅਮਰੀਕਾ ਦੀ ਧਮਕੀ ਇਟਲੀ ਦੀ ਚੁੱਪ ਜਨਾਨ ਦੀ ਸ਼ਾਂਤੀ ਇਜ਼ਰਾਈਲ ਦਾ ਬਦਲਾ ਫਰਾਂਸ ਦਾ ਫੈਸ਼ਨ ਤੇ ਸਾਡੇ ਪੰਜਾਬ ਦਾ ਪੰਜਾਬੀ ਵਰਲਡ ਫੇਮਸ ਆ ਪੰਜਾਬੀ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਗਏ ਆ ਉਹਨਾਂ ਨੇ ਉੱਥੇ ਝੰਡੇ ਗੱਡੇ ਆ ਸੋ ਮੈਨੂੰ ਇਦਾਂ ਲੱਗਦਾ ਵੀ ਇਹ ਇਦਾਂ ਵੀ ਨਹੀਂ ਹੈਗਾ ਕਿ ਪੂਰਾ ਪੰਜਾਬ ਹੀ ਜਿਹੜਾ ਨਸ਼ੇੜੀ ਆ ਇੱਕ ਪਿੰਡ ਦੇ ਵਿੱਚ ਕੋਈ 5-7 ਬੰਦੇ ਆਪਾਂ ਮੰਨ ਕੇ ਚੱਲੀਏ ਇਦਾਂ ਦੀ ਸੋਚ ਦੇ ਜਾਂ ਇਦਾਂ ਦੀ ਸੰਗਤ ਦੇ ਹੈਗੇ ਆ ਲੇਕਿਨ ਬਾਕੀ ਸਾਰਾ ਪਿੰਡ ਜਿਹੜਾ ਉਹ ਵਧੀਆ ਹੈ ਵਧੀਆ ਖਰਾਕ ਖਾਣ ਵਾਲੇ ਜਿੰਮ ਜਾਣ ਵਾਲੇ ਮੁੰਡੇ ਵੀ ਹੈਗੇ ਆ ਸੋ ਸਾਡੀ ਮੇਨ ਕੋਸ਼ਿਸ਼ ਇਹੀ ਆ ਵੀ ਜਿਹੜੇ ਤਾਂ ਗ੍ਰਸਤ ਹੋ ਗਏ ਆ ਜਿਹੜੇ ਚੰਗੀ ਤਰ੍ਹਾਂ ਖਤਮ ਹੋ ਗਏ ਆ ਉਹਨਾਂ ਨੂੰ ਛੱਡੋ ਜਿਹੜਾ ਨਵਾਂ ਯੂਥ ਆ ਉਹਨਾਂ ਨੂੰ ਵਿਚਾਲੀਏ ਕਿਉਂਕਿ ਜੇ ਨਵਾਂ ਵਿਚਾਲੀਏ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ ਉਹ ਸਿਹਤਮੰਦ ਔਰ ਤੰਦਰੁਸਤ ਪੰਜਾਬ ਦੀ ਇੱਕ ਹਾਮੀ ਭਰ ਸਕਦੀ ਹੈ ਸਰ ਤੋਂ ਨੋਕੀ ਲਗਾ ਤੁਸੀਂ ਕਹਿੰਦੇ ਨਵਾਂ ਜਿਹੜਾ ਯੂ ਬਚਾ ਰਿਹਾ ਹੈ ਜਿਹੜੇ ਨਵੀਂ ਜਨਰੇਸ਼ਨ ਆ ਲੇਕਿਨ ਅੱਜ ਦੇ ਡੇਟ 'ਚ ਨਵੀਂ ਜਨਰੇਸ਼ਨ ਹੀ ਨਿਸ਼ੇ ਕਰ ਰਹੀ ਹੈ ਉਹਦੇ ਬਾਰੇ ਤੁਹਾਡਾ ਕੀ ਹੈ ਦੇਖੋ ਮੇਰੀ ਗੱਲ ਸੁਣੋ ਮੈਂ ਉਹੀ ਕਹਿ ਰਿਹਾ ਵੀ 100% ਕੋਈ ਵੀ ਕੰਮ ਮੁਕੰਮਲ ਨਹੀਂ ਹੋ ਸਕਦਾ ਮੂਰਖਾਂ ਦਾ ਕੋਈ ਵੱਖਰਾ ਮਹੱਲਾ ਨਹੀਂ ਹੁੰਦਾ ਵਿੱਚੇ ਰਹਿੰਦੇ ਆ ਸੋਸਾਇਟੀ ਦੇ ਵਿੱਚ ਜਿੱਥੇ-ਜਿੱਥੇ ਡੀਲ ਕਰਨੇ ਕਿਉਂਕਿ ਜਿੰਨੇ ਲੋਕ ਆ ਓਨੀ ਆ ਉਹਨਾਂ ਦੀਆਂ ਸਟੋਰੀਆਂ ਆ ਓਨੀ ਸੰਗਤ ਆ ਹਰ ਬੰਦਾ ਘਰੋਂ-ਘਰੋਂ ਜਦੋਂ ਨਿਕਲਦਾ ਆ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਬੰਦਿਆਂ ਦੇ ਸੰਪਰਕ ਦੇ ਵਿੱਚ ਆਉਂਦਾ ਆ ਬੰਦਾ ਮੈਂ ਜਿਹੜਾ ਸੁਧਾਰਨਾ ਉਹ ਬੜਾ ਔਖਾ ਆ ਸਾਡਾ ਕੰਮ ਆ ਹੋਕਾ ਦੇਣਾ ਵੱਡੇ ਵੱਡੇ ॠषि मुनि ਗੁਰੂ ਪੀਰ ਪਗੰਬਰ ਜਿਨ੍ਹਾਂ ਦੀ ਵੀ ਆਪਾਂ ਗੱਲ ਕਰੀਏ ਚਾਹੇ ਕਬੀਰ ਸਾਹਿਬ ਦੀ ਗੱਲ ਕਰੀਏ ਗੁਰੂ ਨਾਨਕ ਸਾਹਿਬ ਦੀ ਵੀ ਗੱਲ ਕਰੀਏ ਉਹਨਾਂ ਨੇ ਵੀ ਬਾਹ ਫੜ ਕੇ ਨਹੀਂ ਕਿ ਸਾਨੂੰ ਸੁਧਾਰਿਆ ਉਹਨਾਂ ਨੇ ਹੋਕਾ ਦਿੱਤਾ ਉਹਨਾਂ ਨੇ ਗੱਲ ਕਹਿਤੀ ਵੀ ਆਹ ਗੱਲ ਮਾੜੀ ਆ ਤੇ ਆਹ ਗੱਲ ਚੰਗੀ ਆ ਤੂੰ ਦੇਖਣਾ ਵੀ ਕਿੱਧਰ ਨੂੰ ਚੱਲਣਾ ਸਾਡਾ ਕੰਮ ਆ ਹੋਕਾ ਦੇਣਾ